ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚਾਟੀਵਿੰਡ, ਤਹਿਸੀਲ ਤੇ ਜ਼ਿਲ੍ਹਾ ਅੰਮ੍ਰਿਤਸਰ, ਜਿੰਦੇ ਵੀਰ ਕੋਲ ਅੱਜ ਆਪਾਂ ਆਏ ਹਾਂ। ਤੇ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਦੋ ਗਾਵਾਂ ਦਿਖਾਉਣੀਆਂ ਵਾ, ਸੂਈਆਂ ਸਵਾਈਆਂ ਦੋਵੇਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਠਾਕ ਜੀ?
ਵਧੀਆ ਵੀਰ ਜੀ, ਵਧੀਆ ਜੀ।
ਚਲੋ ਵਧੀਆ ਚਾਹੀਦਾ। ਤੇ ਨਾਮ ਦੱਸ ਦਿਓ ਇੱਕ।
ਨਾਮ ਵੀਰ ਜੀ ਮੇਰਾ ਜਿੰਦਾ ਹੈ, ਫੋਨ ਨੰਬਰ ਹੈਗਾ 9914460394 ਤੇ ਐਡਰੈਸ ਹੈਗਾ ਜੀ ਸ਼ਹਿਰ ਅੰਮ੍ਰਿਤਸਰ ਤੇ ਜ਼ਿਲ੍ਹਾ ਵੀ ਅੰਮ੍ਰਿਤਸਰ ਵੀਰ ਜੀ ਆਪਣਾ। ਤੇ ਜਿਹੜਾ ਪੁਰਾਣਾ ਤਰਨਤਾਰਨ ਹੈ, ਬਾਬੇ ਨੌ ਸਿੰਘ ਦੀ ਜਗ੍ਹਾ ਜਿੱਥੇ ਬੱਸਾਂ ਮੱਥਾ ਟੇਕ ਕੇ ਲੰਘਦੀਆਂ, ਉਹ ਆਪਣੇ ਤੋਂ 2 ਕਿਲੋਮੀਟਰ ਹੈ ਵੀਰ ਜੀ।
ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ।
ਤੇ ਟਾਹਲਾ ਸਾਹਿਬ ਗੁਰਦੁਆਰਾ ਵੀ ਲਾਗੇ।
ਟਾਹਲਾ ਸਾਹਿਬ ਵੀਰ ਜੀ ਕਿਲੋਮੀਟਰ ਤੇ ਰਹਿ ਜਾਂਦਾ।
ਠੀਕ ਹੈ ਜੀ।
ਹਾਂਜੀ।
ਤੇ ਚਲੋ ਸ਼ੁਰੂਆਤ ਫਿਰ ਜਿਹੜੀ ਆ ਪਹਿਲੇ ਨੰਬਰ ਤੇ ਆ।
ਇਹ ਹਰਪ੍ਰੀਤ ਜੀ ਸੂਈ ਨੂੰ ਅੱਜ 20 ਦਿਨ ਹੋ ਗਏ ਨੇ ਤੇ ਦੁੱਧ 16 ਕਿਲੋ ਤਿਆਰ ਹੈ।
ਅੱਛਾ ਜੀ। ਤਿਆਰ ਬਿਲਕੁਲ?
ਹਾਂਜੀ।
ਦੋ ਟਾਈਮ ਚਵਾ ਦੋਗੇ?
ਦੋ ਟਾਈਮ ਹਰਪ੍ਰੀਤ ਜੀ ਆਪਾਂ ਆਪਣੇ ਘਰੇ ਤਸੱਲੀ ਕਰਾ ਕੇ ਦਾਂਗੇ।
ਠੀਕ ਹੈ।
ਜਿਹਨੇ ਆਨਲਾਈਨ ਵੀਰ ਨੇ ਲੈਣੀ ਆ, ਉਹ ਮੇਰਾ ਵੀਰ ਆਪਣੀ ਇੱਥੇ ਦੋ ਟਾਈਮ ਵੀਡੀਓ ਕਾਲ ਤੇ ਚਵਾ ਕੇ ਲਵੇ।
ਹਾਂਜੀ, ਠੀਕ ਹੈ।
ਲਾਮਾ ਵੀਰ ਜੀ ਕਿਸੇ ਤੋਂ ਨਹੀਂ ਲੈਣਾ।
ਮਤਲਬ ਤੁਹਾਡੇ ਘਰ ਦੀ ਗਾਰੰਟੀ ਆ ਆਪਣੇ ਤਾਂ ਜੋ ਵੀ ਆ, ਜੋ ਵੀ ਆ ਇੱਥੇ ਤਸੱਲੀ ਕਰਕੇ ਖੜੇ, ਬਾਅਦ ਚੋਂ ਮਤਲਬ ਕਿ ਕੋਈ ਗੱਲ ਇੱਧਰ ਉੱਧਰ ਰਾਜੀ ਖੁਸ਼ੀ ਦਾ ਕੋਈ ਫੋਨ ਲਾਵੇ ਬਸ ਹਨਾ।
ਹਾਂਜੀ, ਆਪਣੇ ਘਰੇ ਜਿਹੜੀ ਹਰਪ੍ਰੀਤ ਜੀ ਆਪਾਂ ਇੱਥੇ ਨਾ 8 ਕਿਲੋ ਡੰਗ ਦਾ ਦੁੱਧ ਬਣਾ ਦਾਂਗੇ। ਹਾਂਜੀ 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 ਵੀਰ ਜੀ। ਹਾਂਜੀ ਹਾਂਜੀ ਵੀਰ ਜੀ।
ਤੇ ਇਹ ਆ ਚਲੋ ਗੱਲ ਸਹੀ ਵੀ ਆ, ਅਗਲੇ ਨੇ ਪੈਸੇ ਖਰਚਣੇ ਆ।
ਹਾਂਜੀ ਹਾਂਜੀ ਹਰਪ੍ਰੀਤ ਜੀ, ਆਪਾਂ ਕਿਹੜੀਆਂ ਵੀ ਉੱਦਾਂ ਬਾਹਰੋਂ ਰੱਸੀਆਂ ਪਾ ਕੇ ਲੈ ਆਉਂਦੇ, ਆਪਾਂ ਪੈਸੇ ਲਾ ਕੇ ਲਿਆਉਂਦੇ।
ਹਾਂਜੀ ਹਾਂਜੀ।
ਹਾਂਜੀ, ਵਪਾਰੀ ਹੈ ਵੀ ਵੀਰ ਜੀ, ਉਹਨੇ ਵੀ ਪੈਸੇ ਚੋਂ ਪੈਸਾ ਕਮਾਉਣਾ ਹੁੰਦਾ ਵਿਚਾਰੇ ਨੇ।
ਤੇ ਹਾਂਜੀ ਹਾਂਜੀ।
ਹਾਂਜੀ
ਹੁਣ ਜੇ ਤੁਸੀਂ ਪਿੱਛੋਂ ਤਸੱਲੀ ਕਰਕੇ ਲਿਆਂਦੀ, ਅਗਲੇ ਨੂੰ ਵਿੱਚ,
ਹਾਂਜੀ ਹਾਂਜੀ, ਅਗਲੇ ਦਾ ਵੀ ਫਰਜ਼ ਬਣਦਾ ਹਰਪ੍ਰੀਤ ਜੀ, ਅਗਲਾ ਵੀ ਆਵੇ।
ਕਿਉਂਕਿ ਸਾਹ ਵਾਲੀਆਂ ਚੀਜ਼ਾਂ ਵਾ, ਕਈ ਵਾਰੀ ਕੋਈ ਪਤਾ ਨਹੀਂ ਹੁੰਦਾ ਲੱਗਦਾ, ਵਾਧਾ ਘਾਟਾ ਹੋਣ ਲੱਗ ਪਿਆ।
ਹਾਂਜੀ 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 ਵੀਰ ਜੀ। ਹਾਂਜੀ ਹਰਪ੍ਰੀਤ ਜੀ, ਹਾਂਜੀ।
ਚਲੋ ਤੋਰੋ ਹਾਂ ਫਿਰ ਇੱਕ ਵਾਰੀ ਇਹਨੂੰ। ਦੁੱਧ ਕਹਿੰਦੇ ਕਿ 16 ਲੀਟਰ ਇੱਥੇ ਚਵਾ ਦਾਂਗੇ, ਦੁੱਧ 16 ਲੀਟਰ ਪੂਰਾ ਹੋਵੇ ਤੇ ਕੋਈ ਲੈ ਜੇ।
ਪੂਰਾ ਹਰਪ੍ਰੀਤ ਜੀ ਪੂਰਾ, ਇੱਥੇ ਆਪਾਂ ਤਸੱਲੀ ਕਰਾ ਕੇ ਵੱਛੀ ਦਾਂਗੇ। ਜਿਹੜਾ ਵੀਰ ਆਖੂਗਾ ਨਾ ਉਦਾਂ ਘੱਲ ਦੋ, ਆਪਾਂ ਉਦਾਂ ਵੱਛੀ ਨਹੀਂ ਘੱਲਣੀ ਕਿਸੇ ਨੂੰ।
ਠੀਕ ਹੈ ਜੀ।
ਹਾਂਜੀ, ਜਰਸੀ ਵੱਛੀ ਆ ਵੀਰ ਜੀ, ਫੈਂਟ 6 ਆਉਂਦੀ ਆ, ਭਾਵੇਂ ਕੋਈ ਦੁੱਧ ਤੇ ਫੈਂਟ ਕਢਾ ਕੇ ਵੀ ਲੈ ਜਾਏ।
ਠੀਕ ਹੈ ਜੀ।
ਹਾਂਜੀ।
ਲੈ ਜਾਓ ਜੀ।
ਤੇ ਸਿੰਗ ਬਾਹਲੇ ਨਿੱਕੇ ਨਿੱਕੇ ਹਰਪ੍ਰੀਤ ਜੀ, ਆ ਵੇਖੋ ਮੁੱਠੀ 'ਚ ਆ ਜਾਂਦੇ ਆ ਲੋਗੇ।
ਹਾਂ, ਸਿੰਗ ਬਹੁਤੇ ਵੱਡੇ ਨਹੀਂ ਆ।
ਹਾਂਜੀ, ਤੇ ਜਾਂ ਸਿੰਗ ਬਣਾ ਦਿੰਦੇ ਫਿਰ ਬੁਰੇ ਲੱਗਣੇ ਚੁੰਝਾਂ ਜੀ, ਇਹ ਸੋਹਣੇ ਲੱਗਦੇ ਜੀ।
ਹਾਂਜੀ। ਬਾਕੀ ਹੈਗੀ ਜਰਸੀ ਆ, 6 ਫੈਟ ਆਉਂਦੀ ਜਿਹੜੀ ਇਹਦੀ ਕਹਿੰਦੇ। ਬਾਕੀ ਹਵਾਨਾ ਗਾਂ ਨੂੰ ਚੰਗਾ ਸੋਹਣਾ ਦਿਖਾਉਂਦੀ ਆ। ਲੈ ਆਓ ਜੀ।
ਹਰਪ੍ਰੀਤ ਜੀ ਫਿਰ ਠੰਡੀ ਠੁੰਡੀ ਬਹੁਤ ਆ, ਬਹੁਤ ਠੰਡੀ ਠੁੰਡੀ ਹੈ।
ਠੀਕ ਹੈ ਜੀ।
ਹਾਂਜੀ, ਪਰਾਂ ਉੱਤੇ ਬਹੁਤ ਠੰਡੀ ਠੁੰਡੀ, ਥਣ ਬਹੁਤ ਵਧੀਆ ਹਰ ਲੱਗਾ ਫਿਰ।
ਹਾਂ ਦੇਖ, ਲੈ ਜਾਓ ਜੀ।
ਨਾਲਾ ਪੱਠੇ ਪਾਉਣ ਨੂੰ ਕਰਦਾ।
ਤੇ ਚਵਾ ਚੂ ਓਕੇ ਵੀਰ ਜੀ ਪੂਰਾ?
ਹਰਪ੍ਰੀਤ ਜੀ, ਆਪਾਂ ਚਵਾਈ ਦੇਣੀ ਆ।
ਠੀਕ ਹੈ।
ਤੇ ਇਹਨੂੰ ਸੂਈ ਨੂੰ ਹਰਪ੍ਰੀਤ ਜੀ 20 ਦਿਨ ਹੋ ਗਏ ਆ।
ਠੀਕ ਆ।
ਤੇ ਜਿਹੜਾ ਵੀਰ ਗਾਂ ਲਊਗਾ, ਆਪਾਂ ਵੀਡੀਓ ਵਿਖਾ ਦਾਂਗੇ।
ਠੀਕ ਆ।
ਸਾਹੀਵਾਲ ਦੀ ਵੀਰ ਜੀ ਮਗਰ ਵੱਛੀ ਸੀ, ਘਰ ਵਾਲਿਆਂ ਵੱਛੀ ਲਾ ਲਈ ਆ।
ਠੀਕ ਆ।
ਤੇ ਇੱਥੇ ਮੇਰਾ ਵੀਰ ਕੋਈ ਵੀ ਆਵੇ, ਆਪਣੀ ਤਸੱਲੀ ਕਰਕੇ ਜਿਹਨੂੰ ਚੰਗੀ ਲੱਗਦੀ ਮੇਰਾ ਭਰਾ ਉਹ ਖਰੀਦੇ।
ਠੀਕ ਹੈ ਜੀ। ਬਾਕੀ ਇਹ ਤਾਂ ਚਲੋ ਤੁਸੀਂ ਆਪਣੀ ਸਮਝ ਨਾਲ ਖੜਨੀ ਆ, ਹੁਣ ਮੌਕੇ ਤੇ ਬੱਚੇ ਤੋਂ ਬਿਨਾਂ ਹੀ ਆ ਹਨਾ।
ਹਾਂਜੀ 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 ਵੀ ਬੱਚੇ ਤੋਂ ਬਿਨਾਂ ਵੀ ਵਿਖਾ ਦੇਣਾ ਲੈ ਯਾਰ ਪੀਜੋ।
ਚਲੋ ਦਿਖਾ ਦਿਓ ਚਵਾ ਫਿਰ ਇਹਦਾ। ਹਾਂ, ਚਵਾ ਇਹਦਾ ਦੇਖ ਸਕਦੇ। ਚਵਾਈ ਵਿਖਾਉਣੀ ਵੀਰ ਜੀ ਕਿ ਸਾਰੀ ਚੋ ਲੈਣੀ?
ਚੋ ਲੈਣੇ ਹਰਪ੍ਰੀਤ ਜੀ, ਟਾਈਮ ਤਾਂ ਵੱਜ ਗਏ ਹੋਣੇ 5।
ਟਾਈਮ ਤੇ ਜਿਹੜਾ ਸ਼ਾਮ ਦਾ ਹੋ ਹੀ ਗਿਆ ਚਵਾਈ ਦਾ।
ਹਾਂਜੀ ਆ ਵੀ ਦੁੱਧ ਵੇਖ ਮਈਆਂ ਵਰਗਾ, ਕੋਈ ਗਾਂ ਦਾ ਦੁੱਧ ਨਹੀਂ ਕਹਿ ਸਕਦਾ।
ਚਿੱਟਾ ਦੁੱਧ ਆ ਜਿਹੜਾ। ਬਾਕੀ ਇਸ ਤਰ੍ਹਾਂ ਰੱਸੀ ਪਾ ਕੇ ਚਵਾਈ ਕਰ ਲਓ ਇਹਦੀ।
ਹਰਪ੍ਰੀਤ ਭਾਵੇਂ ਨਾ ਵੀ ਪਾਓ, ਲੋੜ ਨਹੀਂ ਆ, ਮੱਖੀ ਕਰਕੇ ਰੱਸੀ ਪਾਈ ਮੈਂ।
ਠੀਕ ਆ, ਮੱਖੀ ਹੁਣ ਕਾਫੀ ਆ।
ਹਾਂ, ਗਰਮੀ ਕੱਢਣ ਵਾਲੀ ਹਰਪ੍ਰੀਤ ਜੀ, ਕਿਤੇ ਗਰਮੀ ਦੀ ਪਰਵਾਹ ਕੋਈ ਨਹੀਂ ਇਹਨੂੰ।
ਹਾਂਜੀ ਹਾਂਜੀ, ਬਾਕੀ ਦੋਵੇਂ ਗਰਮੀ ਵਾਲੀਆਂ ਵਾ। ਚਲੋ
ਹਾਂਜੀ ਹਾਂਜੀ।
ਬਾਕੀ ਇਹ ਆਪਾਂ ਸਿਰਫ ਇਹ ਚਵਾ ਹੀ ਤੁਹਾਨੂੰ ਦਿਖਾਉਂਦੇ ਆ, ਕੋਈ ਮਿਲਕਿੰਗ ਨਹੀਂ ਕਰਾਉਂਦੇ, ਉਹ ਵੀ ਸ਼ਾਮ ਦੇ ਟਾਈਮ ਆ। ਹੁਣ ਚਵਾਈ ਤੁਸੀਂ ਆਪਣੀ ਦੋ ਟਾਈਮ ਕਰਕੇ ਹੀ ਖੜਨੀ ਆ। ਇਹ ਤੇ ਬਸ ਇੱਕ ਚਵਾ ਤੁਹਾਨੂੰ ਦਿਖਾਉਂਦੇ ਕਿ ਚਲੋ
ਹਰਪ੍ਰੀਤ ਜੀ, ਕੋਈ ਸਾਡੇ ਤੇ ਵਿਸ਼ਵਾਸ ਨਾ ਕਰੇ, ਆਪਣੀ ਸਮਝ ਨਾ ਖੜੇ।
ਆਪਣੀ ਸਮਝ ਨਾਲ ਖੜੇ, ਆਪਣੀ ਤਸੱਲੀ ਕਰਕੇ।
ਹਾਂਜੀ, ਕਿਉਂ ਭਲਕੇ ਘਰੇ ਜਾ ਕੇ ਅਗਲਾ ਆਖੇ ਵੀ ਇਹ ਦਿੰਦੀ ਨਹੀਂ ਕਰਦੀ ਨਹੀਂ, ਆਪਣਾ ਇੱਥੇ ਤਸੱਲੀ ਕਰਕੇ ਖੜੋ।
ਹਾਂਜੀ ਹਾਂਜੀ,
ਇਹ ਨਹੀਂ ਵੀ ਮੈਂ ਆਪਦੀ ਗੱਲ ਕਰਦਾ, ਜਿੱਥੋਂ ਡੰਗਰ ਲੈਣਾ ਆਪਦੀ ਤਸੱਲੀ ਕਰੋ।
ਕਿਤੋਂ ਵੀ ਲੈਣਾ ਵਾ, ਕਿਤੋਂ ਵੀ ਲੈਣਾ ਪਸ਼ੂ।
ਕਿਸੇ ਨੂੰ ਜੋ ਮਾੜਾ ਕਹਿਣਾ ਹਰਪ੍ਰੀਤ ਜੀ, ਇਹ ਸਾਹ ਵਾਲੀਆਂ ਚੀਜ਼ਾਂ ਪਤਾ ਤੇ ਬੰਦੇ ਦਾ ਨਹੀਂ ਹੁੰਦਾ ਕੋਈ।
ਹੂੰ। ਹਾਂਜੀ ਹਾਂਜੀ,
ਮਗਰੇ ਥਾਂ ਦੀ ਹੋਇਆ
ਆ ਪਿਛਲੇ ਥਣਾਂ ਦਾ ਚਵਾ ਦੇਖ ਸਕਦੇ।
ਚਵਾਰ ਹਰਪ੍ਰੀਤ ਜੀ, ਕੋਈ ਭੂਰ ਛੱਟਾ ਨਹੀਂ ਹੋਊਗਾ। ਆਹ ਵੇਖ
ਬਾਕੀ ਅੱਗੇ ਵੀ ਆਪਾਂ ਦੇਖ ਸਕਦੇ ਰਮਾਨ ਨਾਲ ਖਲੋਤੀ ਹੈ ਜਿਹੜੀ, ਕੋਈ ਗੱਲ ਨਹੀਂ, ਹਿਲ ਜੁਲ ਕੋਈ ਨਹੀਂ ਹੈ। ਬਾਕੀ ਇਹ ਜਿਹੜਾ ਹੁਣ ਚੋਣ ਦਾ ਟਾਈਮ ਹੀ ਹੋਇਆ ਸੀ, ਤਾਂ ਕਰਕੇ ਆਪਾਂ ਜਿਹੜੀ ਤੁਹਾਨੂੰ ਚਵਾਈ ਦਿਖਾਉਂਦੇ ਹਾਂ ਪੂਰੀ। ਮੇਨ ਮਕਸਦ ਜਿਹੜਾ ਸਿਰਫ ਤੁਹਾਨੂੰ ਧਾਰਾਂ ਵਿਖਾਉਣ ਦਾ ਹੀ ਹੈ। ਇੱਕ ਬਾਲਟੀ ਜਿਹੜੀ ਨੇ ਭਰਤੀ ਹੈ। ਠੀਕ ਠੀਕ ਹੈ ਵੀਰ ਜੀ, ਇਹ ਕਿਹੜੀ ਆਪਾਂ ਮਿੰਤੀ ਕਰਾਉਣੀ। ਬਾਕੀ ਹੈਗੀ ਜਿਹੜੀ ਠੰਡੀ ਸੀਲ ਆ। ਚਵਾਈ ਲਗਭਗ ਲਗਭਗ ਹੋਣੀ ਵਾਲੀ ਜਿਹੜੀ। ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚਵਾਈ ਕਰਕੇ ਹੀ ਖੜੇ।
ਅਰਬੀ ਜਿਹੜੀ ਦੋ ਟਾਈਮ ਚਵਾਈ ਹੋ ਜਾਣੀ ਨਾ, ਉਹਦੇ ਨਾਲ ਦਾ ਮੁੜ ਕੇ ਲਾਮਾ ਨਹੀਂ ਰਹਿ ਜਾਂਦਾ।
ਹਾਂਜੀ ਹਾਂਜੀ ਹਾਂਜੀ
ਹਾਂਜੀ ਹਾਂਜੀ। ਅਸੀਂ ਆਪ ਆਨੇ ਵੀ ਜੀ ਸਾਡੇ ਘਰੋਂ ਚੋ ਕੇ ਖੜੋ, ਮੁੜ ਕੇ ਬੰਦਾ ਸੁੱਖ ਸ਼ਾਂਤੀ ਨੂੰ ਫੋਨ ਲਾਉਂਦਾ, ਲਾਮਾ ਨਹੀਂ ਦਿੰਦਾ।
ਹਾਂਜੀ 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 ਹਾਂਜੀ।
ਇੱਥੇ ਹਰਬੀ ਜੀ ਮੈਂ ਦੁੱਧ ਤੇ ਬੈਠਾ, ਜਿਨ੍ਹਾਂ ਨੂੰ ਦੋ ਦੋ ਟਾਈਮ ਚਵਾਈਆਂ ਉਹ ਵੀ ਲਾਮਾ ਦੇ ਜਾਂਦੇ ਆ।
ਠੀਕ ਆ,
ਇੱਥੇ ਏਡੇ ਕਰਮਾਂ ਵਾਲੇ ਜੀ ਵੀ ਹੈਗੇ ਜੀ।
ਚਲੋ ਕੋਈ ਗੱਲ ਨਹੀਂ, ਇਹ ਚੀਜ਼ਾਂ ਹੁੰਦੀਆਂ ਰਹਿੰਦੀਆਂ ਕਿ
ਹਾਂਜੀ। ਮੇਰੇ ਪਿੰਡ ਦੇ ਬੰਦੇ ਲੈ ਗਏ, ਉਹ ਲਾਮਾ ਦੇ ਗਏ ਤੀਜੇ ਦਿਨ ਪਿੱਛੋਂ।
ਨਹੀਂ। ਬਾਕੀ ਜਦੋਂ ਦੋ ਟਾਈਮ ਆਪਾਂ ਚੋਲੀ, ਆਪਾਂ ਨੂੰ ਸਾਰੀਆਂ ਚੀਜ਼ਾਂ ਦਾ ਪਤਾ ਲੱਗ ਜਾਂਦਾ ਹੈ।
ਹਾਂਜੀ ਹਾਂਜੀ। ਉਦੋਂ ਲੋਕ ਆਂਦੇ ਵੀ ਸੋਨਾ ਤੇ ਚਾਂਦੀ ਸਾਡਾ, ਤੇ ਮੁੜ ਕੇ ਬਦਲ ਜਾਂਦੇ ਆ।
ਹਾਂਜੀ,
ਬੁੱਢੀਆਂ ਤੋਂ ਡਰਦੇ।
ਚਲੋ ਇਹਦਾ ਦੱਸੀਏ ਮੁੱਲ ਫਿਰ ਆਪਾਂ।
ਇਹਦਾ ਰੁਪਈਏ ਜੀ ਫੋਨ ਤੇ ਕਰ ਲਾਂ, ਜਿਹਨੂੰ ਚੰਗੀ ਲੱਗੂਗੀ ਉਹਨੇ ਮੰਗਣੀ, ਜਿਹਨੇ ਲੋੜਵੰਦ ਬੰਦੇ ਨੇ।
ਠੀਕ ਆ।
ਹਾਂਜੀ, ਕੋਈ ਨਹੀਂ, ਦੇ ਦਾਂਗੇ ਵੀਰ ਜੀ, ਜਾਇਜ਼ ਹੀ ਰੱਖਾਂਗੇ।
ਰੇਟ ਜਾਇਜ਼ ਹੀ ਰੱਖਣਾ ਵਾ? ਠੀਕ ਆ। ਬਾਕੀ ਆ ਚਵਾ ਹੀ ਤੁਹਾਨੂੰ ਵਿਖਾਇਆ ਵਾ, ਕੋਈ ਮੇਨ ਮਿਲਕਿੰਗ ਨਹੀਂ ਤੁਹਾਨੂੰ ਦਿਖਾਈ।
ਹਾਂਜੀ
ਤੇ ਹੁਣ ਜਿਹੜੀ ਦੂਸਰੇ ਨੰਬਰ ਤੇ ਤੁਹਾਨੂੰ ਦਿਖਾਉਣੀ ਆ, ਇਹ ਵੀ ਬੱਚੇ ਤੋਂ ਬਿਨਾਂ ਹੀ ਆ। ਤੇ ਇਹਦੇ ਵੀ ਥਣ ਇੱਕ ਵਾਰੀ ਲਾਗੇ ਤੋਂ ਦੇਖ ਸਕਦੇ ਜੀ।
ਹਰਬ ਜੀ, ਇਹ ਵੀ ਜਰਸੀ ਆ, ਇਹ ਵੀ ਤੋਹਫਾ ਹੀ ਆ, ਜਿਹੜਾ ਬੰਦਾ ਲੈ ਜਾਊਗਾ ਗਾਂਹ ਡੰਗਰ ਹੋਰ ਵੀ ਖੜੂਗਾ।
ਕਿੰਨਾ ਇਹਦੇ ਕੋਲ ਦੁੱਧ ਤੇ?
ਇਹਦੇ ਕੋਲ ਹਰਪ੍ਰੀਤ ਜੀ 12 ਕਿਲੋ ਦੁੱਧ ਆ ਤਿਆਰ, ਜਿਹੜਾ ਠੰਡਾ ਹੈ ਦੁੱਧ ਵੱਛੀ ਕਰ ਜੂਗੀ 15 ਕਿਲੋ, ਲਈ ਨਖਸਮੇ ਘਰੋਂ।
ਤਿਆਰ ਬਿਲਕੁਲ? ਅੱਛਾ, ਠੀਕ ਆ।
ਹਾਂ, ਬੰਦਾ ਦਵਾਈ ਦਾਰੂ ਵਾਲਾ ਹਜੇ ਤੋਂ ਲਈ ਸਾਂਭਦਾ ਨਹੀਂ, ਜਿਹੜਾ ਵੱਛੀ ਜਾ ਕੇ ਸਾਂਭਦਾ ਦੁੱਧ 15-16 ਕਿਲੋ ਇਹ ਵੀ ਦੇਈ ਜਾਊਗੀ।
ਤੋਰੋ ਫਿਰ ਇੱਕ ਵਾਰੀ। ਠੀਕ ਆ।
ਵੀ ਭਾਰੇ ਪੱਲੇ ਦੀਆਂ ਵਾ, ਨਿੱਕੇ ਦੀਆਂ ਨਹੀਂ।
ਹਾਂਜੀ, ਚਿਹਰਾ ਦੇਖ ਸਕਦੇ ਤੇ ਲੈ ਜਾ ਤੋਰ ਤੋਂ, ਲੈ ਜਾਓ ਜੀ।
ਹਰਪ੍ਰੀਤ ਜੀ, ਧਾਰਾਂ ਆਈਆਂ ਮਾਰਾ ਦੀ ਇੱਕ
ਇਹਦਾ ਵੀ ਕਹਿੰਦੇ ਚਵਾ ਦਿਖਾਈ ਦੀ, ਇਸ ਤਰ੍ਹਾਂ ਹੀ ਭਾਵੇਂ ਗਲੀ 'ਚ ਹੀ ਖਿਲਾਰ ਕੇ।
ਤਿੰਨ ਦੀ ਮੋਟਰ ਆ, ਮਿੱਟੀ ਪੁੱਟ ਚਵਾਈ ਲੱਗੀ ਆ,
ਪਿਛਲੇ ਥਣਾਂ ਦਾ ਵੀ ਦਿਖਾ ਦਿਓ ਚਵਾ।
ਨੀਂਦਾਂ ਆਉਂਦੀਆਂ ਚੋਣ ਲੱਗਿਆ।
ਠੀਕ ਆ।
ਹਾਂ,
ਹਾਂ, ਦੇਖ ਸਕਦੇ ਜੀ। ਬਾਕੀ ਇਸ ਤਰ੍ਹਾਂ ਹੀ ਰੱਸੀ ਉੱਤੇ ਸੁੱਟੀ ਤੇ ਮਾਰ ਨਾਲ ਕੋਈ ਗੱਲ ਨਹੀਂ ਆ। ਚਲੋ ਲੈ ਆਓ ਵੀਰ ਜੀ, ਤੋਰ ਲੈ ਜਾਓ ਅੰਦਰ। ਤੇ ਕਿੰਨਾ ਰੱਖੇ ਵੀਰ ਜੀ ਇਹਦਾ ਮੁੱਲ ਫਿਰ?
ਇਹ ਰੁਪਈਏ ਜੀ ਆਪਾਂ 28,000 ਦੀ ਵੱਛੀ ਦੇ ਦਾਂਗੇ।
ਇਹ 28,000 ਦੀ ਦੇਣੀ।
ਹਾਂਜੀ, ਮੇਰਾ ਵੀਰ ਫੋਨ ਉਹ ਲਾਵੇ ਜਿੰਨੇ ਇੱਥੇ ਚੋ ਕੇ ਖੜਨੇ ਆ, ਆਪਦੀ ਤਸੱਲੀ ਕਰਕੇ ਮੇਰਾ ਭਰਾ ਮਾਂ ਤਨ ਕੋਈ ਨਹੀਂ ਰੁਪਈਏ ਜੀ ਕਰਨਾ ਹੈ, ਪਰ ਮੇਰਾ ਵੀਰ ਇੱਥੇ ਤਸੱਲੀ ਕਰਕੇ ਖੜੇ ਤੇ ਕਿਉਂ ਮੁੜ ਕੇ ਲਾਮਾ ਨਹੀਂ ਰੁਪਈਏ ਜੀ ਰਹਿ ਜਾਂਦਾ।
ਮੌਕੇ ਤੇ ਹੋਰ ਕਰ ਦੋਗੇ ਮਨ? ਠੀਕ ਆ। ਤੇ ਬਾਕੀ ਮਾਨਤਾਨ ਮੌਕੇ ਤੇ ਕਰਦਾ। ਠੀਕ ਹੈ। ਠੀਕ ਹੈ ਜੀ। ਠੀਕ ਹੈ ਜੀ।
ਹਾਂਜੀ, ਠੰਡੀਆਂ ਠੁੰਡੀਆਂ ਉਦਾਂ।
ਠੀਕ ਹੈ ਵੀਰ ਜੀ। ਬਾਕੀ ਕੋਈ ਵੀਰ ਆਪਣੀ ਇੱਥੇ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਖੜੇ ਜੀ।
ਹਾਂਜੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।